ਮਾਰਕੀਟ ਵਿੱਚੋਂ ਕੱਚੇ ਅੰਬਾਂ ਨੂੰ ਲਿਆ ਕੇ ਉਹਨਾਂ ਨੂੰ ਕੱਟ ਕਰਕੇ ਛੋਟੇ ਛੋਟੇ ਪੀਸ ਬਣਾ ਲਓ ਤੇ ਪੀਸ ਬਣਾਉਣ ਤੋਂ ਬਾਅਦ ਉਹਨਾਂ ਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਧੋ ਕੇ ਤੇ ਉਹਨਾਂ ਦੀਆਂ ਗੁਠਲੀਆਂ ਕੱਢ ਕੇ ਉਹਨਾਂ ਨੂੰ ਧੁੱਪ ਵਿੱਚ ਸੁਕਾ ਲਓ। ਸੁਕਾਉਣ ਤੋਂ ਬਾਅਦ ਉਦੋਂ ਤਿਆਰ ਹੈ ਜਦੋਂ ਐ ਬਿਲਕੁਲ ਡਰਾਈ ਹੋ ਜਾਣ। ਗੱਲ ਆ ਗਈ ਮਸਾਲਿਆਂ ਦੀ। ਇਸ ਵਿੱਚ ਸਾਨੂੰ ਲੂਣ ਚਾਹੀਦਾ, ਹਲਦੀ ਚਾਹੀਦੀ ਆ, ਮਿਰਚਾਂ ਚਾਹੀਦੀਆਂ, ਤੇਲ ਚਾਹੀਦਾ ਤੇ ਬਾਜ਼ਾਰੋਂ ਆਪਾਂ ਨੂੰ ਬਣਿਆ ਬਣਾਇਆ ਇੱਕ ਮਿਕਸ ਮਸਾਲਾ ਵੀ ਮਿਲ ਜਾਂਦਾ ਜਿਹੜਾ ਅਚਾਰ ਵਿੱਚ ਪੈਂਦਾ, ਉਹਦੇ ਵਿੱਚ ਕਈ ਆਈਟਮਾਂ ਹੁੰਦੀਆਂ। ਸਭ ਤੋਂ ਪਹਿਲਾਂ ਇਸ ਵਿੱਚ ਨੂਣ ਮਿਕਸ ਕੀਤਾ ਜਾਂਦਾ। ਉਸ ਤੋਂ ਬਾਅਦ ਇਹਦੇ ਵਿੱਚ ਮਿਰਚਾਂ ਵਾਲਾ ਪਾਊਡਰ ਆ ਜਿਹੜਾ ਮਿਕਤਾ ਅਨੁਸਾਰ ਤੁਸੀਂ ਪਾ ਸਕਦੇ ਹੋ। ਫਿਰ ਜਿਹੜਾ ਬਾਜ਼ਾਰੋਂ ਖਰੀਦਿਆ ਮਸਾਲਾ ਉਸ ਨੂੰ ਵਿੱਚ ਮਿਕਸ ਕਰ ਦਿਓ। ਨਾਲ ਹੀ ਆ ਗਈ ਹਲਦੀ। ਹਲਦੀ ਦਾ ਪਾਊਡਰ ਆ ਜਿਹੜਾ, ਹਲਦੀ ਤੁਸੀਂ ਮਿਕਤਾ ਅਨੁਸਾਰ ਤੁਸੀਂ ਪਾ ਸਕਦੇ ਹੋ। ਸਾਰੇ ਮਸਾਲੇ ਪਾਉਣ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਮਿਕਸਿੰਗ ਤੋਂ ਬਾਅਦ ਇਸ ਵਿੱਚ ਸਰ੍ਹੋਂ ਦਾ ਤੇਲ ਮਿਕਸ ਕਰੋ, ਜਿਸ ਤਰ੍ਹਾਂ ਦਿਖਾਇਆ ਗਿਆ ਹੈ। ਕੱਚੇ ਅੰਬਾਂ ਦੇ ਵਿੱਚ ਸਾਰਾ ਮਿਕਸ ਮਸਾਲਾ ਤੇ ਤੇਲ ਵਗੈਰਾ ਪਾਉਣ ਤੋਂ ਬਾਅਦ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ, ਜਿਸ ਤਰ੍ਹਾਂ ਸਾਡੀ ਭੈਣ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਰਹੀ ਹੈ। ਦੇਖੋ ਕਿੰਨਾ ਟੇਸਟੀ, ਦੇਖਣ ਦੇ ਵਿੱਚ ਕਿੰਨਾ ਯੰਮੀ ਜਿਹੜਾ ਅਚਾਰ ਆ ਜਿਹੜਾ ਅੰਬ ਦਾ, ਉਹ ਘਰ ਵਿੱਚ ਤੁਸੀਂ ਚੰਗੀ ਤਰ੍ਹਾਂ ਤਿਆਰ ਕਰ ਸਕਦੇ ਹੋ। ਲਓ ਜੀ, ਕੱਚੇ ਅੰਬਾਂ ਦਾ ਅਚਾਰ ਬਿਲਕੁਲ ਤਿਆਰ ਆ। ਸਾਡੀ ਭੈਣ ਨੇ, ਜਿਨ੍ਹਾਂ ਦਾ ਨਾਮ ਬੀਬੀ ਨਸੀਬ ਕੌਰ ਜੀ ਹੈ, ਤੇ ਇਹਨਾਂ ਦੇ ਹੱਥਾਂ ਦਾ ਅਚਾਰ ਬਹੁਤ ਵਧੀਆ ਬਣਦਾ। ਦੇਖੋ ਕਿੰਨਾ ਦੇਖਣ ਦੇ ਵਿੱਚ ਹੀ ਤੇ ਟੇਸਟੀ ਕਿਵੇਂ ਨਾ ਬਣੂਗਾ। ਕੰਟੇਨਰ ਲੈ ਕੇ ਜਾਂ ਮਰਤਬਾਨ ਲੈ ਕੇ ਤਾਂ ਉਸ ਨੂੰ ਉਸ ਦੇ ਵਿੱਚ ਪਾ ਲਓ, ਜਿਸ ਤਰ੍ਹਾਂ ਸਾਡੀ ਭੈਣ ਪਾ ਰਹੀ ਹੈ। ਆਹ ਹੁਣ ਮਰਤਬਾਨ ਦੇ ਵਿੱਚ ਪੈ ਗਿਆ ਅਚਾਰ। ਦੋ ਮਰਤਬਾਨ ਜਾਂ ਇਹ 2.5-2.5 ਕਿਲੋ ਯਾਨੀ 5 ਕਿਲੋ ਅਚਾਰ ਹੈ। ਇਸ ਤੋਂ ਬਾਅਦ ਅਚਾਰ ਵਾਲੇ ਡੱਬਿਆਂ ਨੂੰ ਤੁਸੀਂ ਹਰ ਰੋਜ਼ 2-3 ਦਿਨ ਧੁੱਪ 2-2 ਘੰਟੇ ਜ਼ਰੂਰ ਲਵਾਉਣੀ ਆ ਤੇ ਇੱਕ ਹਫ਼ਤੇ ਦੇ ਵਿੱਚ ਅਚਾਰ ਤੁਹਾਡਾ ਖਾਣ ਵਾਸਤੇ ਬਿਲਕੁਲ ਰੈਡੀ ਹੋ ਜਾਊਗਾ। ਤੇ ਧੰਨਵਾਦ ਭੈਣ ਬੀਬੀ ਨਸੀਬ ਕੌਰ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਬਾਰੇ ਜਾਣਕਾਰੀ ਦਿੱਤੀ ਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।